ਸਾਉਣ ਮਹੀਨੇ ਮੌਕੇ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਚੱਲ ਰਹੇ ਮੇਲੇ ਦੇ ਸੰਬੰਧ 'ਚ ਸੰਗਤਾਂ ਲਈ ਗੁਰਾਇਆ ਜੀ.ਟੀ. ਰੋਡ ਵਿਖੇ ਰਾਜਨ ਪੰਡਿਤ ਦੀ ਅਗਵਾਈ ਹੇਠ ਐਨਆਰਆਈ ਵੀਰਾਂ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਪਹਿਲਾ ਵਿਸ਼ਾਲ ਲੰਗਰ ਲਗਵਾਇਆ ਗਿਆ। ਇਸ ਮੌਕੇ ਰਾਜਨ ਪੰਡਿਤ ਤੇ ਮੁਨੀਸ਼ ਬਾਵਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਹਿਲਾ ਵਿਸ਼ਾਲ ਲੰਗਰ ਐਨਆਰਆਈ ਨਵੀਂ ਸ਼ਾਹਪੁਰ ਸੈਮ ਰੁੜਕਾ ਖੁਰਦ ਦੇ ਵਿਸ਼ੇਸ਼ ਸਹਿਯੋਗ ਨਾਲ ਲਗਵਾਇਆ ਗਿਆ ਹੈ, ਜਿਸ ਵਿੱਚ ਬੀਬੀਆਂ ਵੱਲੋਂ ਕੀਰਤਨ ਕੀਤਾ ਗਿਆ। ਇਸ ਮੌਕੇ ਦੀਪਾ ਗੁਰਾਇਆ, ਰਜਤ, ਜੱਸੀ ਮਾਲਾ, ਬਲਕਿੰਦਰ ਸਿੰਘ, ਜੱਸਾ ਮੁਠੱਡਾ, ਸਨੀ ਗੁਰਾਇਆ, ਕਾਲਾ ਸੁਰਗੰਦੀ, ਸਾਬੀ, ਜਿੰਦੂ ਹਾਜ਼ਰ ਸਨ।
ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ। ਇਹ ਅੱਜ ਐਨਆਰਆਈ ਵੀਰ ਤੇ ਆਪਣੇ ਕੁਝ ਭਰਾ ਇੱਥੋਂ ਅਸੀਂ ਰਲ ਕੇ ਮਾਂ ਚਿੰਤਪੁਰਨੀ ਜੋ ਮੇਲਾ ਚੱਲ ਰਿਹਾ, ਉਹਨੂੰ ਦੇਖ ਕੇ ਅਸੀਂ ਇੱਥੇ ਲੰਗਰ ਲਗਾਇਆ। ਸੰਗਤਾਂ ਜਾਂਦੀਆਂ ਆ ਉਹਨਾਂ ਵਾਸਤੇ। ਜੈ ਸ਼ੇਰਾਂ ਵਾਲੀ ਮਾਤਾ, ਬੋਲ ਸਾਚੇ ਦਰਬਾਰ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਆਪ ਸਭ ਨੂੰ ਪਤਾ ਹੈ, ਜਿਹੜਾ ਸ਼੍ਰੀ ਅਮਰਨਾਥ ਯਾਤਰਾ ਤੇ ਨਾਲ ਮਾਤਾ ਚਿੰਤਪੁਰਨੀ ਦੇ ਸਾਉਣ ਮਹੀਨੇ ਦੇ ਜਿਹੜੇ ਮੇਲੇ ਸ਼ੁਰੂ ਹੋ ਗਏ ਆ, ਉਸ ਨੂੰ ਦੇਖਦੇ ਹੋਏ ਅੱਜ ਸਾਡੇ ਐਨਆਰਆਈ ਵੀਰਾਂ ਨੇ, ਸਾਡਾ ਭਰਾ ਰਾਜਨ ਪੰਡਤ, ਉਹਨਾਂ ਦੇ ਸਮੁੱਚੇ ਫਰੈਂਡ ਸਰਕਲ ਨੇ, ਦੋਸਤਾਂ ਨੇ, ਹੋਰ ਰਿਸ਼ਤੇਦਾਰਾਂ ਨੇ ਅੱਜ ਸੰਗਤਾਂ ਦੇ ਲਈ ਵਿਸ਼ਾਲ ਭੰਡਾਰੇ ਦਾ ਆਯੋਜਨ ਕੀਤਾ, ਜਿਹਦੇ ਵਿੱਚ ਦੇਖ ਸਕਦੇ ਹਾਂ ਆਪਾਂ ਪੂੜੀ, ਛੋਲੇ, ਕੜਾਹ ਪ੍ਰਸ਼ਾਦ, ਦੂਰ ਦੁਰਾਡਿਓਂ ਜਿਹੜੀ ਸੰਗਤਾਂ ਆ ਰਹੀਆਂ ਜਾਂ ਜਿਹੜੇ ਮਹਾਮਾਈ ਦੇ ਜਿਹੜੀ ਸੰਗਤ ਜਾ ਰਹੀ ਹੈ, ਪੈਦਲ ਯਾਤਰਾ ਕਰ ਰਹੇ ਹੈ ਜਾਂ ਹੋਰ ਜਿਹੜੇ ਆਪਣੇ ਵਹੀਕਲਾਂ ਤੇ ਜਾ ਰਹੇ ਆ, ਉਹਨਾਂ ਦੇ ਲਈ ਇਹ ਖਾਸ ਪ੍ਰਬੰਧ ਜਿਹੜਾ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਹੈ। ਪਹਿਲਾ ਵਿਸ਼ਾਲ ਭੰਡਾਰਾ ਹੈ। ਮਹਾਮਾਈ ਇਹਨਾਂ ਨੂੰ ਹੋਰ ਬਲ ਬਖਸ਼ੇ, ਤਰੱਕੀਆਂ ਦੇਣ, ਜਿਨ੍ਹਾਂ ਦੇ ਖਜ਼ਾਨੇ ਜੋ ਖਜ਼ਾਨਾ ਆਈ ਹੈ, ਮਾਇਆ ਆਈ ਹੈ, ਉਹਨਾਂ ਦੇ ਖਜ਼ਾਨੇ ਭਰਪੂਰ ਰੱਖਣ। ਇਦਾਂ ਹੀ ਜਿਹੜਾ ਰਲ ਮਿਲ ਕੇ ਸੰਗਤਾਂ ਦੇ ਲਈ ਇਹ ਉਪਰਾਲੇ ਕਰਦੇ ਰਹਿਣ ਤੇ ਇਦਾਂ ਹੀ ਜਿਹੜੇ ਹੈ ਲੰਗਰ ਲਗਾਉਂਦੇ ਰਹਿਣ। ਬੋਲੋ ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਦੇ ਦਰਬਾਰ ਕੀ ਜੈ।
ਸਾਉਣ ਮਹੀਨੇ ਮੌਕੇ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਚੱਲ ਰਹੇ ਮੇਲੇ ਦੇ ਸੰਬੰਧ 'ਚ ਸੰਗਤਾਂ ਲਈ ਗੁਰਾਇਆ ਜੀ.ਟੀ. ਰੋਡ ਵਿਖੇ ਰਾਜਨ ਪੰਡਿਤ ਦੀ ਅਗਵਾਈ ਹੇਠ ਐਨਆਰਆਈ ਵੀਰਾਂ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਪਹਿਲਾ ਵਿਸ਼ਾਲ ਲੰਗਰ ਲਗਵਾਇਆ ਗਿਆ। ਇਸ ਮੌਕੇ ਰਾਜਨ ਪੰਡਿਤ ਤੇ ਮੁਨੀਸ਼ ਬਾਵਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਹਿਲਾ ਵਿਸ਼ਾਲ ਲੰਗਰ ਐਨਆਰਆਈ ਨਵੀਂ ਸ਼ਾਹਪੁਰ ਸੈਮ ਰੁੜਕਾ ਖੁਰਦ ਦੇ ਵਿਸ਼ੇਸ਼ ਸਹਿਯੋਗ ਨਾਲ ਲਗਵਾਇਆ ਗਿਆ ਹੈ, ਜਿਸ ਵਿੱਚ ਬੀਬੀਆਂ ਵੱਲੋਂ ਕੀਰਤਨ ਕੀਤਾ ਗਿਆ। ਇਸ ਮੌਕੇ ਦੀਪਾ ਗੁਰਾਇਆ, ਰਜਤ, ਜੱਸੀ ਮਾਲਾ, ਬਲਕਿੰਦਰ ਸਿੰਘ, ਜੱਸਾ ਮੁਠੱਡਾ, ਸਨੀ ਗੁਰਾਇਆ, ਕਾਲਾ ਸੁਰਗੰਦੀ, ਸਾਬੀ, ਜਿੰਦੂ ਹਾਜ਼ਰ ਸਨ।
ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ।
ਇਹ ਅੱਜ NRI ਵੀਰ ਤੇ ਆਪਣੇ ਕੁਝ ਭਰਾ ਇੱਥੋਂ ਅਸੀਂ ਰਲ ਕੇ ਮਾਂ ਚਿੰਤਪੁਰਨੀ ਜੋ ਮੇਲਾ ਚੱਲ ਰਿਹਾ, ਉਹਨੂੰ ਦੇਖ ਕੇ ਅਸੀਂ ਇੱਥੇ ਲੰਗਰ ਲਗਾਇਆ। ਸੰਗਤਾਂ ਜਾਂਦੀਆਂ ਆ, ਉਹਨਾਂ ਵਾਸਤੇ। ਜੈ ਸ਼ੇਰਾਂ ਵਾਲੀ ਮਾਂ, ਸੱਚੇ ਦਰਬਾਰ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਆਪ ਸਭ ਨੂੰ ਪਤਾ ਹੈ, ਜਿਹੜਾ ਸ਼੍ਰੀ ਅਮਰਨਾਥ ਯਾਤਰਾ ਤੇ ਨਾਲ ਮਾਤਾ ਚਿੰਤਪੁਰਨੀ ਦੇ ਸਾਉਣ ਮਹੀਨੇ ਦੇ ਜਿਹੜੇ ਮੇਲੇ ਸ਼ੁਰੂ ਹੋ ਗਏ ਹੈ, ਉਸ ਨੂੰ ਦੇਖਦੇ ਹੋਏ ਅੱਜ ਸਾਡੇ NRI ਵੀਰਾਂ ਨੇ, ਸਾਡਾ ਭਰਾ ਰਾਜਨ ਪੰਡਤ, ਉਹਨਾਂ ਦੇ ਸਮੁੱਚੇ ਫਰੈਂਡ ਸਰਕਲ ਨੇ, ਦੋਸਤਾਂ ਨੇ, ਹੋਰ ਰਿਸ਼ਤੇਦਾਰਾਂ ਨੇ ਅੱਜ ਸੰਗਤਾਂ ਦੇ ਲਈ ਵਿਸ਼ਾਲ ਭੰਡਾਰੇ ਦਾ ਆਯੋਜਨ ਕੀਤਾ, ਜਿਹਦੇ ਵਿੱਚ ਦੇਖ ਸਕਦੇ ਹਾਂ ਆਪਾਂ ਪੂੜੀ, ਛੋਲੇ, ਕੜਾਹ ਪ੍ਰਸ਼ਾਦ। ਦੂਰ ਦੁਰਾਡਿਓਂ ਜਿਹੜੀ ਸੰਗਤਾਂ ਆ ਰਹੀਆਂ ਜਾਂ ਜਿਹੜੇ ਮਹਾਮਾਈ ਦੇ ਜਿਹੜੀ ਸੰਗਤ ਜਾ ਰਹੀ ਹੈ, ਪੈਦਲ ਯਾਤਰਾ ਕਰ ਰਹੇ ਹੈ ਜਾਂ ਹੋਰ ਜਿਹੜੇ ਆਪਣੇ ਵਹੀਕਲਾਂ ਤੇ ਜਾ ਰਹੇ ਆ, ਉਹਨਾਂ ਦੇ ਲਈ ਇਹ ਖਾਸ ਪ੍ਰਬੰਧ ਜਿਹੜਾ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਹੈ। ਪਹਿਲਾ ਵਿਸ਼ਾਲ ਭੰਡਾਰਾ ਹੈ। ਮਹਾਮਾਈ ਇਹਨਾਂ ਨੂੰ ਹੋਰ ਬਲ ਬਖਸ਼ੇ, ਤਰੱਕੀਆਂ ਦੇਣ। ਜਿਨ੍ਹਾਂ ਦੇ ਖਜ਼ਾਨੇ ਜੋ ਖਜ਼ਾਨਾ ਆਈ ਹੈ, ਮਾਇਆ ਆਈ ਹੈ, ਉਹਨਾਂ ਦੇ ਖਜ਼ਾਨੇ ਭਰਪੂਰ ਰੱਖਣ। ਇਦਾਂ ਹੀ ਜਿਹੜਾ ਰਲ ਮਿਲ ਕੇ ਸੰਗਤਾਂ ਦੇ ਲਈ ਇਹ ਉਪਰਾਲੇ ਕਰਦੇ ਰਹਿਣ ਤੇ ਇਦਾਂ ਹੀ ਜਿਹੜੇ ਹੈ ਲੰਗਰ ਲਗਾਉਂਦੇ ਰਹਿਣ। ਬੋਲੋ ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਦਰਬਾਰ ਕੀ ਜੈ।